Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ Zarda chawal। ਇਹਦੇ ਵਾਸਤੇ ਆਪਾਂ ਚਾਵਲ ਲਏ ਆ ਅੱਧਾ ਕਿਲੋ। ਇਹ ਭਿਉਂ ਤੇ ਸੀ, ਆਪਾਂ ਭਿਉਂ ਕੇ ਵਾਸ਼ ਕਰ ਲਏ ਚੰਗੀ ਤਰ੍ਹਾਂ। ਇਹਦੇ ਵਾਸਤੇ ਆਪਾਂ ਕਾਜੂ ਲਏ ਆ, ਬਦਾਮ ਲਏ ਆ, ਕਿਸ਼ਮਿਸ਼ ਲਈ ਆ ਤੇ ਇਹ ਫੂਡ ਕਲਰ ਲਿਆ। ਕੜਾਹੀ ਆਪਾਂ ਗਰਮ ਕਰ ਲਈ ਜੀ। ਹੁਣ ਆਪਾਂ ਪਾਵਾਂਗੇ ਇਹ 'ਚ ਦੇਸੀ ਘਿਓ। ਗਰਮ ਹੋ ਗਿਆ, ਹੁਣ ਆਪਾਂ ਇਹ 'ਚ ਕਿਸ਼ਮਿਸ਼ ਪਾ ਦਾਂਗੇ ਜੀ। ਇਹ ਬਦਾਮ ਪਾ ਦਾਂਗੇ ਕੱਟੇ ਹੋਏ, ਇਹ ਕਾਜੂ ਪਾ ਦਾਂਗੇ। ਥੋੜਾ ਜਿਹਾ ਆਪਾਂ ਫੂਡ ਕਲਰ ਪਾ ਦਾਂਗੇ ਹੁਣ ਇਹ 'ਚ, ਯੈਲੋ ਕਲਰ। ਇਹ ਕਾਜੂ ਬਦਾਮ ਭਿੱਜ ਗਏ ਆਪਣੇ। ਹੁਣ ਆਪਾਂ ਅੱਧਾ ਲੀਟਰ ਪਾਣੀ ਪਾ ਦਾਂਗੇ। ਹੁਣ ਆਪਾਂ ਚਾਵਲ ਪਾ ਦਾਂਗੇ। ਪਾਣੀ ਗਰਮ ਹੋ ਗਿਆ ਜੀ, ਹੁਣ ਇਹ 'ਚ ਚਾਵਲ ਪਾ ਦਾਂਗੇ। ਹੁਣ ਆਪਾਂ ਇੱਕ ਕੌਲੀ ਚੀਨੀ ਦੀ ਪਾ ਦਾਂਗੇ ਜੀ ਇਹਦੇ ਵਿੱਚ ਹੀ। ਆਪਾਂ 15 ਮਿੰਟ ਲਈ ਢੱਕ ਕੇ ਪਕਾਵਾਂਗੇ ਜੀ ਇਹਨਾਂ ਨੂੰ। ਠੀਕ ਆ। ਆਪਣੇ ਚੌਲ ਪੱਕ ਗਏ ਆ ਜੀ, ਇਸ ਤਰ੍ਹਾਂ ਬਣ ਗਏ ਵਧੀਆ।
ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ ਜੀ। ਆਪਣੇ ਚੌਲ ਬਿਲਕੁਲ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨਾਂ ਨੂੰ ਡੋਂਗੇ 'ਚ ਪਾਵਾਂਗੇ।